ਮੌਸਮ ਦੀ ਔਰ ਇਸ ਵੇਲੇ ਜੋ ਬਰਸਾਤ ਹੈ ਉਹ ਜਿੱਥੇ ਰਾਹਤ ਦੇ ਰਹੀ ਹੈ, ਉੱਥੇ ਹੀ ਵੱਡੀ ਆਫਤ ਵੀ ਬਣ ਕੇ ਆਈ ਹੈ। ਉੱਤਰ ਭਾਰਤ 'ਚ ਮੀਂਹ ਰਾਹਤ ਦੇ ਨਾਲ ਨਾਲ ਆਫਤ ਵੀ ਬਣਿਆ। ਜੀ ਹਾਂ, ਗਰਮੀ ਤੋਂ ਤਾਂ ਰਾਹਤ ਜ਼ਰੂਰ ਮਿਲੀ ਹੈ, ਪਰ ਟ੍ਰੈਫਿਕ ਜਾਮ ਜਿਹੜੀ ਹੈ ਉਹ ਵੱਡੀ ਮੁਸੀਬਤ ਬਣ ਗਿਆ। Punjab ਦੇ ਚੌਦਾਂ ਜ਼ਿਲ੍ਹਿਆਂ ਵਿੱਚ ਅੱਜ ਮੀਂਹ ਦਾ ਅਲਰਟ ਜਾਰੀ ਕੀਤਾ ਗਿਆ ਹੈ ਤੇ ਮੋਹਾਲੀ ਵਿੱਚ ਸਵੇਰ ਤੋਂ ਹੀ ਤੇਜ਼ ਬਰਸਾਤ ਹੋ ਰਹੀ ਹੈ। ਸੋ ਜਿੱਥੇ ਪੂਰਾ ਉੱਤਰ ਭਾਰਤ ਇਸ ਵੇਲੇ ਮੀਂਹ ਦੀ ਚਪੇਟ ਵਿੱਚ ਹੈ, ਜਿੱਥੇ ਕਿ ਲਗਾਤਾਰ ਪੈ ਰਹੀ ਅਤੀ ਗਰਮੀ ਤੋਂ ਤਾਂ ਜ਼ਰੂਰ ਰਾਹਤ ਮਿਲੀ ਹੈ, ਤਾਪਮਾਨ ਦੇ ਵਿੱਚ ਵੀ ਗਿਰਾਵਟ ਆਈ ਹੈ, ਲੇਕਿਨ ਇੱਥੇ ਇਹ ਜਿਹੜੀ ਬਰਸਾਤ ਹੈ, ਬਾਰਿਸ਼ ਹੈ, ਉਸ ਨੇ ਟ੍ਰੈਫਿਕ ਸਮੱਸਿਆ ਖੜੀ ਕਰ ਦਿੱਤੀ, ਕਿਉਂਕਿ ਸੜਕਾਂ ਤਾਂ ਇਸ ਵੇਲੇ ਤਲਾਅ ਦਾ ਰੂਪ ਧਾਰ ਚੁੱਕੀਆਂ ਔਰ ਇਸ ਦੇ ਚਲਦਿਆਂ ਲੋਕਾਂ ਦੇ ਵਾਹਨ ਖਰਾਬ ਹੋ ਗਏ, ਲੋਕਾਂ ਨੂੰ ਲੰਘਣ ਦੇ ਵਿੱਚ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਹੈ। ਮੋਹਾਲੀ ਵਿੱਚ ਸਵੇਰ ਤੋਂ ਹੀ ਤੇਜ਼ ਬਰਸਾਤ ਹੋ ਰਹੀ ਹੈ। ਪਟਿਆਲਾ, ਬਰਨਾਲਾ, ਬਠਿੰਡਾ, ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਮੀਂਹ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਉੱਥੇ ਦਿੱਲੀ ਐਨਸੀਆਰ ਦੀ ਗੱਲ ਕਰੀਏ ਤਾਂ ਬੀਤੇ ਦਿਨ ਸ਼ਾਮ ਤੋਂ ਲਗਾਤਾਰ ਤੇਜ਼ ਮੀਂਹ ਜਿਹੜਾ ਪਿਆ, ਉਸ ਦੇ ਚਲਦਿਆਂ ਇੱਥੇ ਜਲ ਭਰਾਅ ਦੀ ਜੋ ਸਥਿਤੀ ਬਣੀ ਹੈ ਔਰ ਸੜਕਾਂ ਤਲਾਅ ਦਾ ਰੂਪ ਧਾਰ ਗਈਆਂ। ਦਿੱਲੀ, ਗੁਰੂਗ੍ਰਾਮ ਤੇ ਅੰਬਾਲਾ ਵਿੱਚ ਸੀਵਰੇਜ ਸਿਸਟਮ ਦੀ ਵੀ ਪੋਲ ਖੁੱਲੀ ਹੈ। ਸੋ ਸੜਕਾਂ ਜਿਹੜੀ ਪੂਰੀ ਤਰ੍ਹਾਂ ਪਾਣੀ ਨਾਲ ਭਰ ਗਈਆਂ ਔਰ ਟ੍ਰੈਫਿਕ ਜਾਮ ਦੀ ਜਿਹੜੀ ਵੱਡੀ ਸਮੱਸਿਆ ਲੋਕਾਂ ਦੇ ਸਾਹਮਣੇ ਇੱਕ ਵਾਰ ਫਿਰ ਖੜੀ ਹੋਈ ਨਜ਼ਰ ਆਈ, ਜਿਸ ਕਦਰ ਇੱਥੇ ਸੜਕਾਂ ਪਾਣੀ ਨਾਲ ਲਬਾਲਬ ਨਜ਼ਰ ਆਈਆਂ। ਔਰ ਇਸ ਵਿਚਕਾਰ ਕਈ ਵਾਹਨ ਜਿਹੜੇ ਨੇ ਉਹ ਖਰਾਬ ਹੋ ਗਏ, ਲੋਕ ਆਪਣੇ ਸਕੂਟਰ ਜਿਹੜੇ ਖਿੱਚ ਕੇ ਲੈ ਜਾਂਦੇ ਨਜ਼ਰ ਆਏ ਨੇ, ਗੱਡੀਆਂ ਕਈ ਖਰਾਬ ਹੋ ਗਈਆਂ ਔਰ ਇਹ ਹਾਲਾਤ ਨੇ ਦਿੱਲੀ ਐਨਸੀਆਰ ਦੇ, ਜਿੱਥੇ ਕਿ ਬਰਸਾਤ ਹੁੰਦਿਆਂ ਹੀ ਇੱਕ ਵੱਡੀ ਮੁਸੀਬਤ ਖੜੀ ਹੋ ਜਾਂਦੀ ਹੈ। ਅੰਡਰਪਾਸ ਤਾਂ ਹਰ ਵਾਰ ਪਾਣੀ ਨਾਲ ਭਰ ਜਾਂਦੇ ਨੇ, ਜਿੱਥੋਂ ਲੰਘਣਾ ਵੀ ਜਿਹੜਾ ਹੈ ਮੌਤ ਨੂੰ ਦਾਵਤ ਦੇਣ ਵਾਲਾ ਹਿਸਾਬ ਹੋ ਜਾਂਦਾ ਹੈ। ਕਈ ਵਾਰ ਅਜਿਹੀ ਲੋਕਾਂ ਦੀ ਜਾਨ ਵੀ ਗਈ ਹੈ, ਲੇਕਿਨ ਉੱਥੇ ਸੜਕਾਂ ਵੀ ਬੀਤੇ ਦਿਨ ਜੋ ਸ਼ਾਮ ਤੋਂ ਬਰਸਾਤ ਤੇਜ਼ ਹੋਈ ਹੈ ਉਹ ਤਲਾਅ ਦਾ ਰੂਪ ਧਾਰ ਗਈਆਂ। ਸੋ ਅਜਿਹੇ ਵਿਚਕਾਰ ਲੋਕਾਂ ਵੱਲੋਂ ਇੱਕ ਵਾਰ ਫਿਰ ਸਵਾਲ ਚੁੱਕੇ ਜਾ ਰਹੇ ਨੇ ਕਿ ਆਖਿਰ ਇੱਥੇ ਕਦੋਂ ਇਹਨਾਂ ਹਾਲਾਤਾਂ ਤੋਂ ਉਹਨਾਂ ਨੂੰ ਮੁਕਤੀ ਮਿਲੇਗੀ। ਸੋ ਫਿਲਹਾਲ ਇਹ ਤਸਵੀਰ ਐਮਜੀ ਰੋਡ, ਹੋਂਡਾ ਚੌਂਕ ਜੋ ਜਲਥਲ ਹੋਇਆ ਔਰ ਇੱਥੇ ਲਗਾਤਾਰ ਲੰਮਾ ਜਾਮ, ਕਈ ਕਈ ਕਿਲੋਮੀਟਰ ਲੰਮਾ ਜਾਮ ਲੱਗਿਆ ਹੋਇਆ ਨਜ਼ਰ ਆਇਆ। ਲੋਕ ਜਿਨ੍ਹਾਂ ਨੇ ਕਿ ਆਪਣੇ ਦਫ਼ਤਰਾਂ ਤੋਂ ਛੁੱਟੀ ਤੋਂ ਬਾਅਦ ਆਪਣੇ ਘਰਾਂ ਨੂੰ ਨਿਕਲੇ, ਉਹਨਾਂ ਨੂੰ ਕਈ ਕਈ ਘੰਟੇ ਜਿਹੜਾ ਹੈ ਟ੍ਰੈਫਿਕ ਜਾਮ ਦੇ ਵਿੱਚ ਜੂਝਣਾ ਪਿਆ, ਇੰਤਜ਼ਾਰ ਕਰਨਾ ਪਿਆ। ਉੱਥੇ Punjab ਦੇ ਚੌਦਾਂ ਜ਼ਿਲ੍ਹਿਆਂ ਵਿੱਚ ਵੀ ਮੀਂਹ ਦਾ ਅਲਰਟ ਅੱਜ ਜਾਰੀ ਕੀਤਾ ਗਿਆ। ਸੋ ਜਿੱਥੇ ਗਰਮੀ ਤੋਂ ਤਾਂ ਰਾਹਤ ਜ਼ਰੂਰ ਮਿਲੀ ਹੈ ਲੋਕਾਂ ਨੂੰ, ਕਿਉਂਕਿ ਅੱਤ ਦੀ ਗਰਮੀ, ਹੁਮਸ ਭਰੀ ਗਰਮੀ ਤੋਂ ਲੋਕਾਂ ਨੂੰ ਵੱਡੀ ਰਾਹਤ ਮਿਲੀ ਹੈ, ਲੇਕਿਨ ਇਸ ਵਿਚਕਾਰ ਇਹ ਜਿਹੜਾ ਮੀਂਹ ਪਿਆ ਉਸ ਨੇ ਲੋਕਾਂ ਲਈ ਇੱਕ ਵੱਡੀ ਮੁਸ਼ਕਿਲ ਔਰ ਮੁਸੀਬਤ ਵੀ ਖੜੀ ਕੀਤੀ ਹੈ। ਸੋ ਇਹ ਤਸਵੀਰਾਂ ਐਮਜੀ ਰੋਡ, ਹੋਂਡਾ ਚੌਂਕ ਦੀਆਂ, ਲੇਕਿਨ ਇਹ ਦਿੱਲੀ ਐਨਸੀਆਰ ਵਿੱਚ ਹਰ ਪਾਸੇ ਇਹੀ ਹਾਲਾਤ ਸਨ, ਹਰ ਪਾਸੇ ਪਾਣੀ ਹੀ ਪਾਣੀ। ਲੋਕਾਂ ਨੂੰ ਆਪਣੇ ਘਰਾਂ ਨੂੰ ਪਹੁੰਚਣ ਦੇ ਲਈ ਕਈ ਕਈ ਘੰਟੇ ਜਿਹੜਾ ਹੈ ਸੜਕਾਂ ਤੇ ਖੱਜਲ ਖੁਆਰ ਹੋਣਾ ਪਿਆ, ਕਈਆਂ ਦੇ ਵਾਹਨ ਖਰਾਬ ਹੋ ਗਏ, ਅੰਡਰਪਾਸ ਜਿਹੜੇ ਨੇ ਉਹ ਪੂਰੀ ਤਰ੍ਹਾਂ ਦੇ ਨਾਲ ਪਾਣੀ ਨਾਲ ਭਰੇ ਹੋਏ ਨਜ਼ਰ ਆਏ ਔਰ ਜਿੱਥੇ ਤੱਕ ਨਜ਼ਰ ਘੁਮਾਈ ਜਾਏ ਦੂਰ ਤੱਕ ਲੰਮਾ ਜਾਮ, ਗੱਡੀਆਂ ਦੀਆਂ ਕਤਾਰਾਂ ਲੰਮੀਆਂ ਲੱਗੀਆਂ ਹੋਈਆਂ ਨਜ਼ਰ ਆਏ ਔਰ ਲੋਕ ਸਰਕਾਰਾਂ ਨੂੰ ਕੋਸਦੇ ਵੀ ਇੱਕ ਵਾਰ ਫਿਰ ਨਜ਼ਰ ਆਏ ਕਿ ਭਾਵੇਂ ਕਦੇ ਜਦੋਂ ਵੀ ਬਰਸਾਤ ਆਂਦੀ ਹੈ ਇਸੇ ਤਰ੍ਹਾਂ ਦੇ ਹਾਲਾਤ ਦੇ ਨਾਲ ਉਹਨਾਂ ਨੂੰ ਜੂਝਣਾ ਪੈਂਦਾ ਹੈ। ਸੋ ਤੇ ਮੋਹਾਲੀ ਦੇ ਵਿੱਚ ਵੀ ਜਿਸ ਤਰ੍ਹਾਂ ਨਾਲ ਬਰਸਾਤ ਹੋ ਰਹੀ ਹੈ, ਕੀ ਕੁਝ ਮੌਸਮ ਦੇ ਹਾਲਾਤ ਨੇ, ਚੰਡੀਗੜ੍ਹ ਦੀ ਕੀ ਤਸਵੀਰ ਹੈ, ਜਾਣਦੇ ਹਾਂ। ਸਾਡੇ ਸਹਿਯੋਗੀ ਰਵਿੰਦਰ ਮੀਤ ਸਾਡੇ ਨਾਲ ਜੁੜ ਚੁੱਕੇ ਨੇ। ਰਵਿੰਦਰ, ਜਿਸ ਤਰ੍ਹਾਂ ਨਾਲ ਅਸੀਂ ਦੇਖ ਪਾ ਰਹੇ ਹਾਂ ਤਸਵੀਰਾਂ ਵੱਖ-ਵੱਖ ਥਾਵਾਂ ਦੀਆਂ, ਹਾਲਾਂਕਿ ਉੱਤਰ ਭਾਰਤ ਇਸ ਵੇਲੇ ਪੂਰੀ ਤਰ੍ਹਾਂ ਦੇ ਨਾਲ ਬਾਰਿਸ਼ ਦੀ ਚਪੇਟ ਵਿੱਚ ਹੈ, ਕੀ ਕੁਝ ਫਿਲਹਾਲ ਇੱਥੇ ਮਾਹੌਲ?
ਬਿਲਕੁਲ, ਦੇਖੋ, ਮੌਨਸੂਨ ਦਾ ਆਗਮਨ ਹੋ ਗਿਆ, ਇਹਦੇ ਨਾਲ ਇੱਕ ਸਿੱਕੇ ਦੇ ਦੋ ਪਹਿਲੂਆਂ ਵਾਲਾ ਹਾਲ ਬਣਿਆ ਹੋਇਆ। ਇੱਕ ਪਾਸੇ ਬਰਸਾਤ ਦੇ ਕਰਕੇ ਥੋੜੀ ਮੌਸਮ ਦੇ ਵਿੱਚ ਰਾਹਤ ਮਿਲੀ ਹੈ, ਗਰਮੀ ਤੋਂ ਰਾਹਤ ਮਿਲੀ ਹੈ, ਤੇ ਦੂਸਰੇ ਪਾਸੇ ਜਲ ਭਰਾਵ ਇੰਨਾ ਹੋ ਗਿਆ ਕਿ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਨਾਲ ਹੀ ਸਰਕਾਰ ਦੀਆਂ ਪੋਲਾਂ ਵੀ ਖੁੱਲ ਚੁੱਲੀਆਂ ਚੁੱਕੀਆਂ। ਤਾਂ ਇੱਕ ਪਾਸੇ ਜਿਵੇਂ ਬਰਸਾਤ ਬਹੁਤ ਹੋ ਰਹੀ ਹੈ, ਪੂਰੇ Punjab ਦੇ ਵਿੱਚ ਚੌਦਾਂ ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਮੌਸਮ ਵਿਭਾਗ ਵੱਲੋਂ, ਲੇਕਿਨ ਦੂਸਰੇ ਪਾਸੇ ਜਿਹੜਾ ਹੈਗਾ ਅਗਰ ਗੱਲ ਕਰੀਏ ਤਾਂ ਜਿਹੜਾ ਜਗ੍ਹਾ ਜਗ੍ਹਾ ਤੇ ਵਾਟਰ ਲੌਗਿੰਗ ਦੀ ਸਮੱਸਿਆ ਜਿਹੜੀ ਹੈਗੀ ਆ ਉਹ ਸਾਹਮਣੇ ਆ ਰਹੀ ਹੈ। ਤਾਂ ਹਾਲਾਤ ਇਹ ਬਣੇ ਹੋਏ ਨੇ, ਲਗਾਤਾਰ ਲੋਕਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਬਿਲਕੁਲ, ਇੱਥੇ ਜਿਸ ਤਰ੍ਹਾਂ ਦੇ ਨਾਲ ਸਮੱਸਿਆ ਲੋਕਾਂ ਨੂੰ ਯਕੀਨਨ ਪੇਸ਼ ਆ ਰਹੀ ਹੈ ਔਰ ਹਲੇ ਆਉਣ ਵਾਲੇ ਦਿਨਾਂ ਨੂੰ ਲੈ ਕੇ ਮੌਸਮ ਵਿਭਾਗ ਦਾ ਕੀ ਕੁਝ ਕਹਿਣਾ ਰਵਿੰਦਰ?
ਬਿਲਕੁਲ, ਦੇਖੋ, ਆਉਣ ਵਾਲੇ ਦੋ ਤਿੰਨ ਦਿਨ ਤੱਕ ਹਲੇ ਤੱਕ ਬਾਰਿਸ਼ ਇਸੇ ਤਰੀਕੇ ਨਾਲ ਰਹੇਗੀ। ਦੇਖੋ ਤੁਸੀਂ, ਕਈ ਸ਼ਹਿਰਾਂ ਦੇ ਵਿੱਚ ਇੰਨਾ ਬੁਰਾ ਹਾਲ ਹੋ ਚੁੱਕਿਆ ਪਾਣੀ ਦੇ ਭਰਨ ਦੇ ਨਾਲ ਕਿ ਲੋਕਾਂ ਨੂੰ ਲੰਘਣ ਟੱਪਣ ਦੇ ਵਿੱਚ ਵੀ ਦਿੱਕਤ ਮਹਿਸੂਸ ਹੋ ਰਹੀ ਹੈ। ਹਾਲਾਂਕਿ ਪਹਿਲੇ ਪਤਾ ਹੁੰਦਾ ਕਿ ਮੌਨਸੂਨ ਆਉਣ ਵਾਲੀ ਹੈ, ਸਰਕਾਰਾਂ ਵੱਲੋਂ ਇੰਤਜ਼ਾਮ ਕੀਤੇ ਜਾਂਦੇ ਨੇ, ਲੇਕਿਨ ਇੰਤਜ਼ਾਮ ਜਿਹੜੇ ਹੈਗੇ ਉਹ ਦਿਖ ਨਹੀਂ ਰਹੇ ਗਰਾਊਂਡ ਦੇ ਉੱਤੇ।
ਜੀ
ਖਰੜ ਦੇ ਵਿੱਚ, ਅਗਰ ਮੋਹਾਲੀ ਦੇ ਵਿੱਚ ਗੱਲ ਕਰੀਏ, ਜਗ੍ਹਾ ਜਗ੍ਹਾ ਦੇ ਉੱਤੇ ਪਾਣੀ ਭਰਿਆ ਹੋਇਆ। ਤਾਂ ਹਾਲਾਤ ਬੜੇ ਬੁਰੇ ਬਣੇ ਹੋਏ ਇਸ ਸਮੇਂ ਬਾਰਿਸ਼ ਦੇ ਕਰਕੇ। ਹਾਲਾਂਕਿ ਜਿਵੇਂ ਅਸੀਂ ਪਹਿਲੇ ਹੀ ਜ਼ਿਕਰ ਕਰ ਰਹੇ ਸੀ ਕਿ ਹਾਲਾਂਕਿ ਜਿਹੜਾ ਤਾਪਮਾਨ ਦੇ ਵਿੱਚ ਗਿਰਾਵਟ ਜ਼ਰੂਰ ਆਈ ਹੈ, ਥੋੜਾ ਮੌਸਮ ਦੇ ਵਿੱਚ ਬਦਲਾਅ ਹੋਣ ਕਰਕੇ ਗਰਮੀ ਤੋਂ ਤਾਂ ਨਿਜਾਤ ਮਿਲ ਗਈ, ਲੇਕਿਨ ਹੋਰ ਜਿਹੜੀਆਂ ਸਮੱਸਿਆਵਾਂ ਖੜੀਆਂ ਹੋ ਜਾਂਦੀਆਂ ਵਾਟਰ ਲੌਗਿੰਗ ਵਾਲੀਆਂ, ਸਲੋ ਟ੍ਰੈਫਿਕ ਵਾਲੀਆਂ, ਉਹ ਜਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਲੋਕ ਕਰ ਰਹੇ ਨੇ।
ਜੀ ਬਿਲਕੁਲ ਰਵਿੰਦਰ, ਨਾਲ ਦੇ ਨਾਲ ਤਸਵੀਰਾਂ ਜ਼ਰੂਰ ਦਿਖਾਣਾ ਚਾਹਾਂਗੇ ਕਿ ਇਸ ਵੇਲੇ ਦੇ ਕੀ ਕੁਝ ਹਾਲਾਤ ਨੇ ਬਰਸਾਤ ਨੂੰ ਲੈ ਕੇ, ਪਾਣੀ ਨੂੰ ਲੈ ਕੇ, ਕਿਉਂਕਿ ਇੱਕ ਪਾਸੇ ਤਾਂ ਗਰਮੀ ਤੋਂ ਅਸੀਂ ਰਾਹਤ ਦੀ ਗੱਲ ਕਹਿ ਰਹੇ ਹਾਂ ਕਿਉਂਕਿ ਜਿਸ ਕਦਰ ਮੌਸਮ ਰਿਹਾ ਹੁਮਸ ਭਰੀ ਗਰਮੀ, ਲੇਕਿਨ ਕੀ ਹਾਲਾਤ ਨੇ, ਭਾਵੇਂ ਉਹ ਸਮਾਰਟ ਸਿਟੀ ਹੋਣ ਜਾਂ ਫਿਰ ਦਿੱਲੀ ਐਨਸੀਆਰ ਹੋਵੇ, Punjab ਦੇ ਕਈ ਜ਼ਿਲ੍ਹੇ ਹੋਣ, ਉਹ ਪਾਣੀ ਵੀ ਡੁੱਬੇ ਨਜ਼ਰ ਆ ਰਹੇ ਨੇ।
ਬਿਲਕੁਲ, ਦੇਖੋ, ਇਸ ਸਮੇਂ ਖਰੜ ਦੇ ਵਿੱਚ, ਮੋਹਾਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਬਹੁਤ ਜਗ੍ਹਾਵਾਂ ਦੇ ਉੱਤੇ ਵਾਟਰ ਲੌਗਿੰਗ ਹੋਈ ਹੈ। ਜਿਵੇਂ ਮੈਂ ਦੱਸਿਆ ਕਿ ਪਹਿਲਾਂ ਹੀ ਜਿਹੜਾ ਹੈਗਾ ਪੂਰੀ ਰਾਤ ਜਿਹੜੇ ਬਾਰਿਸ਼ ਹੁੰਦੀ ਰਹੀ ਹੈ ਚੰਡੀਗੜ੍ਹ ਦੇ ਵਿੱਚ ਵੀ, ਮੋਹਾਲੀ ਦੇ ਵਿੱਚ ਵੀ, ਜਿਹਦੇ ਕਰਕੇ ਜਗ੍ਹਾਵਾਂ ਹਰ ਜਗ੍ਹਾ ਦੇ ਉੱਤੇ ਜਿਹੜੇ ਵਾਟਰ ਲੌਗਿੰਗ ਦੀ ਸਮੱਸਿਆ ਬਣੀ ਹੋਈ ਹੈ। ਜਲਦ ਅਸੀਂ ਉਹ ਵੀ ਤਸਵੀਰਾਂ ਆਪਣੇ ਦਰਸ਼ਕਾਂ ਨੂੰ ਦਿਖਾਵਾਂਗੇ।
ਸੋ ਬਿਲਕੁਲ ਇੱਥੇ ਤਸਵੀਰਾਂ ਜਿਸ ਤਰ੍ਹਾਂ ਦੇ ਨਾਲ ਤੁਹਾਨੂੰ ਅਸੀਂ ਲਗਾਤਾਰ ਦਿਖਾ ਰਹੇ ਹਾਂ ਵੱਖ-ਵੱਖ ਥਾਵਾਂ ਦੀਆਂ। ਬੀਤੀ ਸ਼ਾਮ ਦਿੱਲੀ ਐਨਸੀਆਰ ਦੇ ਵਿੱਚ ਵੀ ਖਾਸਾ ਜਿਹੜਾ ਹੈ ਮੀਂਹ ਪਿਆ ਔਰ ਇਸ ਵਿਚਕਾਰ ਇਹ ਦਿੱਲੀ ਦੀ ਤਸਵੀਰ, ਐਮਜੀ ਰੋਡ ਹੋਵੇ, ਹੋਂਡਾ ਚੌਂਕ ਹੋਵੇ, ਔਰ ਉੱਥੇ Punjab ਦੇ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਮੀਂਹ ਨੂੰ ਲੈ ਕੇ ਅਲਰਟ ਪਹਿਲਾਂ ਹੀ ਜਾਰੀ ਕੀਤਾ ਗਿਆ ਹੈ। ਮੋਹਾਲੀ, ਚੰਡੀਗੜ੍ਹ ਦੇ ਵਿੱਚ ਵੀ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਮੀਂਹ ਪੈ ਰਿਹਾ, ਉਹ ਦੂਜੇ ਪਾਸੇ ਜੋ ਸਰਕਾਰ ਨੇ ਉਹਨਾਂ ਦੀਆਂ ਪੋਲਾਂ ਵੀ ਖੋਲ ਰਹੀਆਂ ਨੇ। ਰਵਿੰਦਰ ਮੀਤ ਲਗਾਤਾਰ ਜੋ ਜਾਣਕਾਰੀ ਦੇ ਨੇ। ਰਵਿੰਦਰ, ਮੌਨਸੂਨ ਦੇ ਆਗਾਜ਼ ਨੂੰ ਲੈ ਕੇ ਹਾਲਾਂਕਿ ਇੰਤਜ਼ਾਰ ਕੀਤਾ ਜਾਂਦਾ ਹੈ ਔਰ ਇਸ ਨੂੰ ਲੈ ਕੇ ਤਿਆਰੀ ਦੇ ਦਾਅਵੇ ਵੀ ਸਰਕਾਰਾਂ ਹਰ ਵਾਰ, ਭਾਵੇਂ ਕੋਈ ਵੀ ਸਰਕਾਰ ਹੋਵੇ, ਲੇਕਿਨ ਕੀ ਹਾਲਾਤ ਨੇ? ਕਿਉਂਕਿ ਅਸਲ ਹਕੀਕਤ ਸੜਕਾਂ ਤੇ ਤਾਂ ਲੋਕਾਂ ਨੂੰ ਜੂਝਣਾ ਪੈਂਦਾ, ਜਦੋਂ ਕਈ ਕਈ ਘੰਟੇ ਜਾਮ 'ਚ ਫਸਣਾ ਪੈਂਦਾ ਹੈ, ਵਾਹਨ ਖਰਾਬ ਹੋ ਜਾਂਦੇ ਨੇ, ਲੇਕਿਨ ਇਸ ਦੀ ਕੋਈ ਜਵਾਬਦੇਹੀ ਹਰ ਵਾਰੀ ਨਜ਼ਰ ਨਹੀਂ ਆਉਂਦੀ।
ਬਿਲਕੁਲ, ਦੇਖੋ, ਹਰ ਵਾਰ ਪਤਾ ਹੁੰਦਾ ਕਿ ਮੌਨਸੂਨ ਇਸ ਸੀਜ਼ਨ ਦੇ ਵਿੱਚ ਆਉਂਦਾ ਹੈ। ਸਰਕਾਰਾਂ ਵੱਲੋਂ ਦਾਅਵੇ ਹਰ ਵਾਰ ਮੌਨਸੂਨ ਤੋਂ ਪਹਿਲਾਂ ਕੀਤੇ ਜਾਂਦੇ ਆ ਕਿ ਅਸੀਂ ਡਰੇਨਾਂ ਦੀ ਸਫਾਈ, ਨਾਲਿਆਂ ਦੀ ਸਫਾਈ ਜਿਹੜੀ ਹੈਗੀ ਆ ਉਹ ਲਗਾਤਾਰ ਕਰਾਂਗੇ, ਲੇਕਿਨ ਜਦੋਂ ਬਾਰਿਸ਼ ਆ ਜਾਂਦੀ ਆ, ਮੌਨਸੂਨ ਆ ਜਾਂਦਾ, ਉਸ ਤੋਂ ਬਾਅਦ ਵਾਟਰ ਲੌਗਿੰਗ ਇੰਨੀ ਜ਼ਿਆਦਾ ਹੋ ਜਾਂਦੀ ਕਿ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਆਮ ਤੌਰ ਤੇ ਅਸੀਂ ਹਰ ਸਾਲ ਇਹ ਤਸਵੀਰਾਂ ਦਿਖਾਉਂਦੇ ਤੇ ਹਰ ਸਾਲ ਜਿਹੜੀਆਂ ਸਰਕਾਰਾਂ ਹੈਗੀਆਂ ਉਹ ਇਸੇ ਤਰੀਕੇ ਨਾਲ ਦਾਅਵੇ ਕਰਦੀਆਂ, ਲੇਕਿਨ ਦਾਅਵਿਆਂ ਦੀ ਪੋਲ ਅਸੀਂ ਲਗਾਤਾਰ ਆਪਣੇ ਸਕਰੀਨ ਦੇ ਉੱਤੇ ਦਿਖਾਈ ਰਹੇ ਹਾਂ, ਜਗ੍ਹਾ ਜਗ੍ਹਾ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਹਾਲਾਤ Punjab ਦੇ ਵਿੱਚ ਬਣੇ ਹੋਏ ਨੇ। ਦੇਖੋ, ਅਲੱਗ-ਅਲੱਗ ਜਗ੍ਹਾ ਦੇ ਉੱਤੇ ਲੋਕ ਪਰੇਸ਼ਾਨ ਹੋ ਰਹੇ ਨੇ, ਹਾਹਾਕਾਰ ਇਸ ਸਮੇਂ ਮੱਚੀ ਹੋਈ। ਹਾਲੇ ਤੱਕ ਮਾਨਸੂਨ ਦਾ ਆਗਾਜ਼ ਹੀ ਹੋਇਆ, ਹਾਲੇ ਤੱਕ ਇਹ ਸੀਜ਼ਨ ਚੱਲਣਾ, ਆਉਣ ਵਾਲੇ ਸੀਜ਼ਨ ਦੇ ਵਿੱਚ ਕਿੰਨੀ ਵੱਡੀ ਦਿੱਕਤ ਹੋ ਸਕਦੀ ਹੈ।
ਬਿਲਕੁਲ।
ਦੇਖੋ ਤੁਸੀਂ, ਚਾਹੇ ਪੌਂਗ ਡੈਮ ਦੀ ਗੱਲ ਕਰੀਏ, ਭਾਖੜਾ ਦੀ ਗੱਲ ਕਰੀਏ, ਲੈਵਲ ਲਗਾਤਾਰ ਵੱਧ ਰਿਹਾ ਪਾਣੀ ਦਾ, ਤਾਂ ਹਾਲਾਤ ਇਸ ਤਰੀਕੇ ਦੇ ਵੀ ਬਣ ਸਕਦੇ ਨੇ ਕਿ ਹੜ੍ਹਾਂ ਵਰਗੇ ਹਾਲਾਤ ਹੋ ਜਾਣ।
ਹੂੰ
ਤਾਂ ਉਸ ਲਈ ਸਰਕਾਰ ਨੂੰ, ਲੋਕਾਂ ਨੂੰ ਤਿਆਰ ਰਹਿਣਾ ਪਏਗਾ। ਸਰਕਾਰ ਹੁਣ ਕੀ ਕਰੇਗੀ ਜਦੋਂ ਸਮਾਂ ਬਹੁਤ ਘੱਟ ਰਹਿ ਗਿਆ, ਪਾਣੀ ਦਾ ਪੱਧਰ ਤਾਂ ਖਤਰੇ ਦੇ ਨਿਸ਼ਾਨ ਦੇ ਨੇੜੇ ਤੇੜੇ ਪਹੁੰਚ ਹੀ ਗਿਆ, ਤਾਂ ਹੁਣ ਹਾਲਾਤ ਜਿਹੜੇ ਹੈਗੇ ਆ ਉਹ ਅੱਗੇ ਬੱਤਰ ਨਾ ਹੋ ਜਾਣ, ਤਾਂ ਇਸ ਤੋਂ ਸਰਕਾਰਾਂ ਨੂੰ ਹੁਣ ਤੋਂ ਅਗਾਹ ਰਹਿਣਾ ਚਾਹੀਦਾ, ਕਿਉਂਕਿ ਲੋਕ ਬੜੇ ਪਰੇਸ਼ਾਨ ਹੁੰਦੇ ਨੇ ਜਦੋਂ ਵਾਟਰ ਲੌਗਿੰਗ ਦੀ ਸਮੱਸਿਆ ਬਣ ਜਾਂਦੀ ਹੈ, ਹੜ੍ਹਾਂ ਦੀ ਸਮੱਸਿਆ ਬਣ ਜਾਂਦੀ ਹੈ। ਖਾਸ ਕਰਕੇ ਜਿਹੜੇ ਪੁਆਧ ਦੇ ਕੁਝ ਏਰੀਏ ਆ, ਪਹਾੜਾਂ ਦੇ ਨਾਲ ਨਾਲ ਲੱਗਦੇ ਏਰੀਏ ਹੈਗੇ, ਉਹਨਾਂ ਦੇ ਵਿੱਚ ਜ਼ਿਆਦਾ ਜਿਹੜੀ ਹੈਗੀ ਆ ਦਿੱਕਤ ਦਾ ਸਾਹਮਣਾ ਹਮੇਸ਼ਾ ਕਰਨਾ ਪੈਂਦਾ।
ਜੀ
ਚਾਹੇ ਰੋਪੜ ਦੀ ਗੱਲ ਕਰੋ, ਅਨੰਦਪੁਰ ਦੀ ਗੱਲ ਕਰੋ, ਚੰਡੀਗੜ੍ਹ ਦੇ ਘੇਰੇ ਘੇਰੇ ਦੇ ਵਿੱਚ ਜਿਹੜੇ ਏਰੀਏ ਹੈਗੇ ਆ ਜਿੱਥੇ ਜਿਹੜਾ ਸਤਲੁਜ ਨਦੀ ਦਾ ਇਫੈਕਟ ਰਹਿੰਦਾ, ਤੇ ਕੁਝ ਅੰਮ੍ਰਿਤਸਰ ਦੇ ਏਰੀਏ ਹੈਗੇ ਆ ਜਿੱਥੇ ਅਸਰ ਰਹਿੰਦਾ, ਤਾਂ ਉਹ ਜਿਹੜਾ ਅਸਰ ਹੈਗਾ ਜਿਹੜਾ ਇੰਨਾ ਜ਼ਿਆਦਾ ਨਾ ਹੋ ਜਾਏ ਕਿ ਲੋਕਾਂ ਨੂੰ ਹੋਰ ਦਿੱਕਤਾਂ ਦਾ ਸਾਹਮਣਾ ਕਰਨਾ ਪਵੇ। ਤਾਂ ਹਾਲ ਫਿਲਹਾਲ ਹੁਣ ਦੇਖਣਾ ਹੋਵੇਗਾ ਕਿ ਸਰਕਾਰ ਵੱਲੋਂ ਇਸ ਦੀ ਕੀ ਤਿਆਰੀ ਕੀਤੀ ਜਾਂਦੀ।
ਜੀ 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 ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਜਾਣਕਾਰੀ ਰਵਿੰਦਰ। ਜਿਸ ਤਰ੍ਹਾਂ ਦੇ ਨਾਲ ਇੱਥੇ ਗਰਮੀ ਤੋਂ ਤਾਂ ਰਾਹਤ ਜ਼ਰੂਰ ਮਿਲੀ ਹੈ, ਲੇਕਿਨ ਇਹ ਬਾਰਿਸ਼ ਆਫਤ ਵੀ ਬਣ ਕੇ ਆਈ ਹੈ, ਜੋ ਤਸਵੀਰਾਂ ਆਪ ਮੁਹਾਰੇ ਬਿਆਨ ਕਰ ਰਹੀਆਂ ਨੇ। ਜਿਸ ਕਦਰ ਦਿੱਲੀ ਐਨਸੀਆਰ ਹੋਵੇ, Punjab, ਚੰਡੀਗੜ੍ਹ, ਮੋਹਾਲੀ ਵਿੱਚ ਇਸੇ ਤਰ੍ਹਾਂ ਦੇ ਨਾਲ ਬਰਸਾਤ ਜੋ ਚਮਾਚਮ ਪੈ ਰਹੀ ਹੈ, ਲੇਕਿਨ ਦੂਜੇ ਪਾਸੇ ਤਸਵੀਰਾਂ ਜਿੱਥੇ ਕਿ ਇਸ ਬਰਸਾਤ ਤੋਂ ਬਾਅਦ ਕਿਸ ਕਦਰ ਸੜਕਾਂ ਤਲਾਅ ਦਾ ਰੂਪ ਧਾਰ ਗਈਆਂ ਨੇ।